ਲਓ ਬਾਈ ਜੀ, ਰੇਹ ਸਿੱਟਣ ਲੱਗੇ ਆਪਾਂ ਯੂਰੀਆ। ਆਹ ਆਪਾਂ ਧਾਗੇ ਦੇ ਗੱਟਾ ਖੋਲ੍ਹ ਲਿਆ ਤੇ ਧਾਗੇ ਨੂੰ ਜੇਬ 'ਚ ਪਾ ਲਾਂਗੇ ਹੁਣ, ਤੇ ਜਾਂ ਇਹਨੂੰ ਮਿੱਟੀ 'ਚ ਦੱਬ ਦਿਆਂਗੇ, ਕਿਉਂ ਪੰਛੀਆਂ ਦੇ ਪੈਰਾਂ 'ਚ ਪੈ ਜਾਂਦੇ ਆ ਇਹ। ਤੇ ਰੇਹ ਆਪਣੀ ਦੇਖੋ, ਬੇਰਾਂ ਵਰਗੀ ਰੇਹ ਆ, ਮੋਟੀ ਰੇਹ ਲਿਆਇਆ ਮੈਂ, ਕਿਉਂ ਹੁਣ ਹਵਾ ਬਾਹਲੀ ਚੱਲਦੀ ਹੈ, ਬਰੀਕ ਬਾਹਲੀ ਉੱਡ ਜਾਂਦੀ ਹੈ। ਇਹਦੇ ਵਿੱਚ ਆਪਾਂ ਰਲਾਉਣਾ ਕੁਛ ਨਹੀਂ, ਨਾ ਕੋਈ ਫੰਗੀਸਾਈਡ ਨਾ ਕੋਈ ਹੋਰ। ਤੇ ਝੋਨਾ ਆਪਣਾ ਦੇਖ ਲਓ ਵਧੀਆ ਖੜ੍ਹਾ, ਅੱਜ 23 ਦਿਨਾਂ ਦਾ ਹੋ ਗਿਆ ਇਹ ਝੋਨਾ। ਤੇ ਬੂਝਾ ਵਧੀਆ ਫੁਟਾਰਾ ਮਾਰ ਗਿਆ। 17-18 ਦੀ ਵੈਰਾਈਟੀ ਹੈ, ਬਾਹਲੀ ਰੇਹ ਦੀ ਲੋੜ ਨਹੀਂ ਹੈਗੀ। ਅੱਧਾ ਅੱਧਾ ਗੱਟਾ ਕਰਕੇ ਤੀਜਾ ਅੱਧਾ ਗੱਟਾ ਮੇਰਾ ਹੁਣ ਡੂਢ ਗੱਟਾ ਹੋ ਜੂਗਾ, ਤੇ ਡੂਢ ਗੱਟਾ ਬਹੁਤ ਹੈ, ਫਿਰ ਕੱਦ ਜ਼ਿਆਦਾ ਕਰ ਜਾਂਦਾ ਤੇ ਨਾ ਹੀ ਇਹ ਭਾਲਦਾ ਬਾਹਲੀ ਰੇਹ, ਤੇ ਨਾ ਇਹ 'ਚ ਫੰਗੀਸਾਈਡਾਂ ਦੀ ਲੋੜ ਹੈ। ਜੇ ਫੰਗੀਸਾਈਡ ਛਿੜਕਣਾ, ਚੱਲ ਪਾਉਣਾ ਜੇ ਇੱਕ ਪਾ ਦਿਓ, ਇੱਕ ਪਾ ਦਿਓ, ਦੂਜੀ ਰੇਹ ਦੇ ਜਦੋਂ ਦੂਜੀ ਵਾਰ ਰੇਹ ਪਾਉਣੇ ਆ ਉਦੋਂ ਪਾ ਦਿਓ ਜੇ ਫੰਗੀਸਾਈਡ ਪਾਉਣਾ ਹੈ। ਤੇ ਨਹੀਂ ਉਹ ਐ ਨਹੀਂ ਵੀ ਦੋ ਪਾ ਦਿਓ, ਤਿੰਨ ਪਾ ਦਿਓ, ਬਾਹਲੇ ਫੰਗੀਸਾਈਡ ਨਾ ਪਾਓ 17-18 ਦੇ ਵਿੱਚ। ਤੇ ਇਹਨੂੰ ਬਾਹਲਾ ਕੋਈ ਰੋਗ ਨਹੀਂ ਪੈਂਦੇ ਹੁੰਦੇ, ਤੇ ਨਾ ਇਹਨੂੰ ਝੰਡਾ ਰੋਗ ਪੈਂਦਾ, ਕੋਈ ਰੋਗ ਨਹੀਂ ਪੈਂਦਾ। ਤੇ ਆਹ ਦੇਖ ਲਓ, ਆਪਣਾ ਗੱਟਾ ਹੀ ਪਿਆ ਇਕੱਲਾ, ਕੋਈ ਵਿੱਚ ਨਹੀਂ ਰਲਾਉਂਦੇ। ਇੱਕ ਵਾਰੀ ਮੈਂ ਫੰਗੀਸਾਈਡ ਜ਼ਰੂਰ ਪਾਇਆ, ਤੇ ਹੁਣ ਮੈਂ ਕੋਈ ਫੰਗੀਸਾਈਡ ਨਹੀਂ ਇਹ ਤੋਂ ਬਾਅਦ ਜ਼ਰੂਰਤ ਪੈਂਦੀ ਇਹਨੂੰ। ਆਹ ਝੋਨੇ ਵਾਲੇ ਬੂਝੇ ਆ ਜੀ ਆਪਣੇ, ਜਿਹੜੇ ਖਾਧੇ ਸੀਗੇ ਇਹ। ਇਹਨੂੰ ਖਾਂਦੇ ਆ ਕਾਟੋ ਤੇ ਜਾਂ ਚੂਹੇ। ਇਹ ਜਿਹੜੀ ਮੈਂ ਵੀਡੀਓ ਪਾਈ ਸੀ ਲਾਈਵ ਤੇ, ਇਹ ਸਾਰੇ ਖਾਧੇ ਪਏ ਆ। ਇਹ ਖਾਂਦੇ ਤਾਂ ਜਦੋਂ ਆਪਣੇ ਵਾਹਣ ਦੇ ਵਿੱਚ ਪਾਣੀ ਨਾ ਹੋਵੇ, ਸੁੱਕਿਆ ਹੋਵੇ ਵਾਹਣ। ਤੇ ਊਂ ਐਸਟੀਮੇਟ ਦੇਖ ਲਿਆ ਇਹਨਾਂ ਦਾ, ਤੇ ਜਾਂ ਖਾਂਦੇ ਚੂਹੇ ਤੇ ਜਾਂ ਖਾਂਦੀ ਹੈ ਕਾਟੋ ਗਲਹਿਰੀ। ਆਹ ਦੇਖੋ, ਸਾਰਾ ਜਿਵੇਂ ਸੱਥਰੀਆਂ ਪਾਈਆਂ ਹੁੰਦੀਆਂ ਨਾ ਆਪਾਂ ਫਸਲ ਵੱਢਣ ਵੇਲੇ, ਐਂ ਸੱਥਰੀਆਂ ਪਾਈਆਂ ਸੀ। ਤੇ ਮੈਂ ਨਾਲ ਦੀ ਨਾਲ ਹੀ ਪਾਣੀ ਲਾਤਾ। ਤੇ ਜਿਨ੍ਹਾਂ ਭਰਾਵਾਂ ਕੋਲੇ ਪਾਣੀ ਹੈਗਾ ਤੇ ਪਾਣੀ ਨਾ ਸੁਕਾਇਓ, ਤੇ ਜਿਨ੍ਹਾਂ ਕੋਲੇ ਨਹੀਂ ਪਾਣੀ ਦੀ ਤੋੜ ਪੈਂਦੀ ਹੈ, ਉਹਨਾਂ ਨੂੰ ਤਾਂ ਫਿਰ ਐਂ ਨਾ ਦਵਾਈ ਛਿੜਕਣੀ ਪਊਗੀ ਇਹ 'ਤੇ, ਜਾਂ ਝੋਨੇ ਦੇ ਵਿੱਚ ਪਾਉਣੀ ਪਊ ਦਵਾਈ, ਤੇ ਜਾਂ ਫਿਰ ਚੂਹਿਆਂ ਦਾ ਕਰਨਾ ਪਊ ਹੱਲ। ਸਾਡੇ ਕਿਉਂ ਚੂਹੇ ਆਉਂਦੇ ਆ? ਸਾਡੇ ਆਹ ਨਾਲ ਪੁਰਾਣੀ ਕੱਸੀ ਹੈ, ਆਹ ਸਾਰੀ ਪੁਰਾਣੀ ਹੈ ਇਹ, ਐਂ ਨਹੀਂ ਪਤਾ ਕਿੰਨੀ ਕੁ ਪੁਰਾਣੀ ਹੈ ਇਹ। ਇੱਥੇ ਸਾਰੇ ਇਹ ਜੀਵ ਜੰਤੂ, ਚੂਹੇ, ਸਹੇ, ਤਿੱਤਰ ਬਟੇਰੇ ਸਾਰੇ ਇੱਥੇ ਹੀ ਰਹਿੰਦੇ ਆ। ਤੇ ਤਾਂ ਕਰਕੇ ਇੱਥੇ ਚੂਹੇ ਵੱਧ ਆਉਂਦੇ ਆ। ਤੇ ਆਹ ਦਰਖਤਾਂ ਦਾ ਕਰਕੇ ਕੁਛ ਕਾਟਮਾਂ ਹੋ ਜਾਂਦੀਆਂ, ਕਿਉਂ ਦਰਖਤ ਇੱਧਰ ਵੀ ਸਾਰੇ ਲੱਗੇ ਹੋਏ ਆ।
ਝੋਨਾ ਆਪਣਾ ਵਧੀਆ ਖੜ੍ਹਾ। ਇਹਦੇ ਸ਼ਾਖਾਵਾਂ ਹੈਗੀਆਂ 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20। 20 ਸ਼ਾਖਾਵਾਂ ਹੋ ਗਈਆਂ। ਮੰਨ ਲਓ ਇਹਦੇ ਵੱਧ ਹੋਣਗੀਆਂ, ਕਿਉਂ 20 ਐਂ ਗਿਣੀਆਂ, ਇਹਦੇ ਵੱਧ ਹੋਣਗੀਆਂ, ਕਿਉਂ ਸਾਰੇ ਤਾਂ ਬੂਝੇ ਨਹੀਂ ਇੱਕੋ ਜਿਹੇ ਹੁੰਦੇ। ਤੇ ਸ਼ਾਖਾਵਾਂ ਤਾਂ ਜੇ 15 ਸ਼ਾਖਾਵਾਂ ਨਾ ਪੱਕ ਜਾਣ, ਉਹੀ ਵਾਧੂ ਹੈ। ਇਹ ਆ ਬਾਸਮਤੀ 17-18 ਦੀ ਵੈਰਾਈਟੀ। ਤੇ ਰੇਹ ਆਪਾਂ ਪੂਰੀ ਕਰ ਹੀ ਦਿੱਤੀ, ਡੇਢ ਗੱਟਾ ਪਾਇਆ ਗਾ। 26ਵਾਂ ਦਿਨ ਅੱਜ, 26 ਦਿਨਾਂ 'ਚ ਪੂਰੀ ਕਰਤੀ। ਤੇ 26 ਦਿਨਾਂ 'ਚ ਆਹ ਝੋਨੇ ਦੀਆਂ ਸ਼ਾਖਾਵਾਂ ਮੰਨ ਲਓ 15 ਲਾ ਲਓ, ਚੱਲ 13 ਹੀ ਲਾ ਲਓ, 13 ਹੀ ਬਹੁਤ ਆ। ਕਿਉਂ ਕੁਛ ਦਿਨ ਇਹਦੇ ਪਏ ਆ ਹਜੇ, ਹਜੇ ਦਿਨ 26 ਹੋਏ ਆ ਤੇ 40 ਦਿਨਾਂ ਦੇ ਵਿੱਚ ਵਿੱਚ ਹਜੇ ਹੋਰ ਫੁਟਾਰਾ ਕਰਨਗੇ, ਕੱਚੇ ਪਏ ਆ ਸਾਰੇ। ਤੇ ਜਿਹੜੀ ਆਪਣੀ ਖਾਧੀ ਸੀਗੀ ਕਾਟੋ ਤੇ ਚੂਹਿਆਂ ਨੇ, ਰੈਟ ਨੇ ਬੂਝੇ ਖਾਧੇ ਸੀਗੇ, ਉਹ ਆਪਣੇ ਦੁਬਾਰੇ ਫੁੱਟਣੇ ਸ਼ੁਰੂ ਹੋ ਗਏ। ਕਿਉਂ ਕੱਚੇ ਐ ਇਹ ਬੂਝੇ ਹਜੇ, ਕੱਚੇ ਬੂਝਿਆਂ ਦਾ ਕਰਕੇ ਦੁਬਾਰੇ ਫੁੱਟੇ ਆਉਂਦੇ ਆ ਇਹ, ਦੁਬਾਰੇ ਉਹ ਸ਼ਾਖਾਵਾਂ ਚੱਲਣ ਲੱਗ ਗਈਆਂ। ਤੇ ਆਪਾਂ ਰੇਹ ਪਾਈ ਸੀ, ਡੇਢ ਗੱਟਾ ਰੇਹ ਦਾ ਪਾਇਆ ਸੀ ਇਹ 'ਚ। ਤੇ ਰੇਹ ਦੇ ਵਿੱਚ ਆਪਾਂ 5-6 ਕਿੱਲੋ ਪਾਤੀ ਸੀ ਜਿੰਕ ਕਿੱਲੇ ਦੇ ਹਿਸਾਬ ਨਾਲ। ਤੇ ਹੋਰ ਕੁਛ ਇੱਕ ਪਾਇਆ ਸੀ ਆਪਣਾ ਉਹ ਫੰਗੀਸਾਈਡ। ਫੰਗੀਸਾਈਡ ਮੈਂ ਇੱਕੋ ਹੀ ਪਾਇਆ ਬਸ, ਵੱਧ ਨਹੀਂ ਪਾਉਂਦੇ, ਕਿਉਂ ਜ਼ਿਆਦੇ ਬਾਹਲਾ ਮੌਕੇ 'ਤੇ ਪਾਵਾਂਗੇ ਜਦੋਂ ਆਪਾਂ ਨੂੰ ਪਤਾ ਲੱਗ ਗਿਆ ਨਾ। ਤੇ ਹੁਣ ਇੱਕ ਫੰਗੀਸਾਈਡ ਨੇ ਇਹਨਾਂ ਨੂੰ ਤਾਂ 17-18 ਨੂੰ ਘੱਟ ਪੈਂਦਾ ਬਾਈ ਜੀ। ਜਿਹੜਾ ਆਹ ਖੜ੍ਹਾ 1401, ਇਹਨਾਂ ਨੂੰ ਝੰਡਾ ਰੋਗ ਵੱਧ ਪੈਂਦਾ ਹੁੰਦਾ, ਇਹਨਾਂ ਦੇ ਜ਼ਰੂਰ ਪਾਉਣਾ ਚਾਹੀਦਾ। 1121 ਹੋਇਆ, 1401 ਹੋਇਆ। ਆਹ ਦੇਖੋ, ਕੱਲ੍ਹ ਖਾਧੇ ਸੀ ਇਹ, ਰਾਤੇ ਰਾਤ ਪੂਰਾ ਫੁਟਾਰਾ ਕਰਿਆ ਇਹਨੇ ਜਿਹੜੇ ਖਾਧੇ ਸੀ। ਆਹ ਜੜ੍ਹਾਂ, ਆਹ ਪੱਤੇ ਕੱਢੇ, ਆਹ ਕੱਲ੍ਹ ਖਾ ਕੇ ਹਟੇ ਆ, ਆਹ ਜਿਹੜੇ ਸਾਰੇ ਖਾਧੇ ਸੀ। ਇਹ ਤਾਂ ਖਾਧੇ ਤਾਂ ਨਜਾਇਜ਼ ਹੀ ਹੈ ਖੈਰ, ਊਂ ਦੁਬਾਰੇ ਇਹ ਫੁੱਟੇ ਆਉਣਗੇ, ਦੁਬਾਰੇ ਚੱਲ ਪੈਣਗੇ। ਕਿਉਂ ਹੁਣ ਉਹ ਪਾਣੀ ਨਹੀਂ ਸੁੱਕਣ ਦਿੰਦਾ, ਜੇ ਪਾਣੀ ਸੁਕਾਤਾ ਇਹਨਾਂ ਨੇ ਹਟਣਾ ਨਹੀਂ। ਤੇ ਬਾਹਲਾ ਜ਼ਿਆਦਾ ਕੁਛ ਪਾਉਣ ਦੀ ਆਪਾਂ ਨੂੰ ਜ਼ਰੂਰਤ ਵੀ ਨਹੀਂ ਪੈਂਦੀ ਹੁੰਦੀ ਵੀ ਰੇਹ ਤਾਂ ਇਹ 'ਚ ਪੈਂਦੀ ਘੱਟ ਹੈ, ਡੂਢ ਤੋਂ ਵਧਾਓ ਹੀ ਨਾ, ਜਿੰਨਾ ਵਧਾਓਗੇ ਨੁਕਸਾਨ ਕਰੋਗੇ। ਕਿਉਂ ਹੁਣੀ ਇਹ ਮੀਂਹ ਪਿਆ ਜਿਹੜਾ, ਮੀਂਹ ਦਾ ਕਰਕੇ ਚੱਲਿਆ ਸਾਰੇ ਝੋਨੇ ਟੋਟਲ ਦੇਖ ਲਓ ਕਿਵੇਂ ਚੌਂਕਦੇ ਆ। ਇਹ ਮੀਂਹ ਦੇ ਕਾਰਨ ਆ ਸਾਰੇ, ਇੰਦਰ ਦੇਵਤੇ ਦੇ ਪਰਮਾਤਮਾ ਕੰਨੋਂ।
ਤੇ ਆਪਾਂ ਕੱਖ ਕੱਢੀ ਜਾਂਦੇ ਸੀ ਹੁਣ। ਕੱਖ ਦੇਖ ਲਓ ਹੁਣ, ਕੱਖਾਂ ਦੀਆਂ ਸ਼ਾਖਾਵਾਂ ਵੀ ਕਿੰਨੀਆਂ ਬੂਝੀਆਂ ਤਾਂ ਹੋਣਗੀਆਂ। ਇਹ ਜਿਹੜੇ ਕੱਖ ਆਪਾਂ ਪਹਿਲੀਆਂ ਚ ਕੱਢ ਕੇ ਸਿੱਧੇ ਬੂਝੇ ਐ ਪੱਟੀ ਜਾਂਦੇ ਹੱਥ ਨਾਲ ਹੀ। ਹੁਣ ਹੱਥ ਨਾਲ ਖਿੱਚੇ ਹੋਏ ਆ ਸਾਰੇ ਆਹ ਮੇਰੇ। ਤੇ ਜਦੋਂ ਹੋ ਜਾਂਦੇ ਵੱਡੇ ਫਿਰ ਦਾਤੂ ਤੋਂ ਚੱਕਦੇ ਆ ਤੇ ਰੇਹਾਂ ਰੂਹਾਂ ਉਹਨੂੰ ਦੇ ਦਿੰਦੇ ਆ। ਤਿੰਨ ਤਿੰਨ ਚਾਰ ਚਾਰ ਰੇਹਾਂ ਦੇ ਦਿੰਦੇ ਆ 8-8 ਦਿਨਾਂ ਤੋਂ, ਤੇ ਮਗਰੋਂ ਪੱਟਣ ਤੇ ਹੋ ਜਾਂਦੇ ਆ, ਫਿਰ ਬੀਜ ਤਿਆਰ ਹੋ ਜਾਂਦਾ। ਤੇ ਦਵਾਈ ਆਪਾਂ ਕੋਈ ਕੱਖਾਂ ਵਾਲੀ ਛਿੜਕੀ ਨਹੀਂ ਸੀ, ਕਿਉਂ ਵਾਹਣ ਥੋੜ੍ਹੇ ਦਾ ਕਰਕੇ ਛਿੜਕਣ ਦੀ ਲੋੜ ਨਹੀਂ ਪੈਂਦੀ। ਜਦੋਂ ਆਪ ਆਪਾਂ ਤੜਕੇ ਸੁਨੇਹਾ ਕੇ 2 ਘੰਟੇ ਲਾ ਦੇ, ਸ਼ਾਮ ਨੂੰ ਸੰਦੇ 2 ਘੰਟੇ ਲਾ ਦੇ, ਤੇ ਆਪ ਹੀ ਕੰਮ ਕਰ ਲਏ ਬੰਦਾ। ਤਾਂ ਹੀ ਆਪਾਂ ਫੱਕ 'ਚ ਪਾਈ ਸੀਗੀ ਕੱਖਾਂ ਵਾਲੀ ਦਵਾਈ ਤੇ ਨਾ ਆਪਾਂ ਝੋਨੇ 'ਚ ਪਾਈ ਹੈ। ਜਿਹੜੇ ਮਾੜੇ ਮੋਟੇ ਹੈਗੇ ਕੱਖ ਉਹ ਆਪ ਕੱਢ ਦਿੰਦੇ ਆ, ਕਿਉਂ ਜਿਨ੍ਹਾਂ ਕੋਲ ਜ਼ਮੀਨ ਵੱਧ ਹੁੰਦੀ ਆ ਉਹਨਾਂ ਨੂੰ ਔਖਾ ਹੋ ਜਾਂਦਾ ਕੱਢਣੇ, ਤੇ ਉਹਨਾਂ ਨੂੰ ਪਾਉਣੀ ਪੈਂਦੀ ਹੈ ਦਵਾਈ। ਤੇ ਝੋਨੇ ਵਧੀਆ ਬਾਈ ਜੀ ਸਾਰੇ, ਤੇ ਬਾਹਲਾ ਰੇਹ ਪਾਉਣ ਨਾਲ ਹੱਫਲ ਜਾਂਦੇ ਆ, ਰੇਹ ਨਾ ਜ਼ਿਆਦਾ ਪਾਓ ਬਸ। ਤੇ ਬਾਹਲਾ ਸੰਘਣਾ ਵੀ ਨਾ ਹੋਵੇ, ਆਪਣਾ ਨਾ ਤਾਂ ਬਿਰਲਾ ਹੈ ਤੇ ਨਾ ਇਹ ਸੰਘਣਾ।